ਮੈਂ ਸਰ ਤੋਂ ਕੈਮਰੇ ਚੈੱਕ ਕਰਵਾਈ ਤੇ ਉੱਥੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ, ਚੋਰ ਲੈ ਗਏ ਇੱਥੋਂ। 11 ਤੋਂ 11:30 ਦੇ ਵਿੱਚ ਮੋਟਰਸਾਈਕਲ ਲੈ ਗਏ ਜੀ ਚੋਰ ਜੀ।
ਕਿ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਏ ਦਿਨ ਜੋ ਆਪਣੇ ਬੁਢਲਾਡਾ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਤਾਂ ਇਹਨਾਂ ਨੂੰ ਰੋਕਣ ਦੇ ਲਈ ਜ਼ਰੂਰ ਇਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਕਾਰ ਸਿੰਘ ਹੈ, ਮੈਂ ਬੋਹਾ ਦਾ ਰਹਿਣ ਵਾਲਾ ਹਾਂ। ਮੈਂ ਇੱਥੇ ਬੁਢਲਾਡੇ ਸਕਸੈਸ ਪੁਆਇੰਟ ਵਿੱਚ ਪੜ੍ਹਦਾ ਹਾਂ। ਮੈਂ ਸਵੇਰ 10 ਵਜੇ ਆਪਣਾ ਮੋਟਰਸਾਈਕਲ ਇੱਥੇ ਇੰਸਟੀਚਿਊਟ ਦੇ ਬਾਹਰ ਲੌਕ ਕਰਕੇ ਲਾਤਾ ਸੀਗਾ ਜੀ, ਆਪਦੀ ਕਲਾਸ ਅੰਦਰ ਲਾਉਣ ਵਗ ਗਿਆ ਜੀ। ਅਤੇ ਉਦੋਂ ਬਾਅਦ ਜਦੋਂ ਮੈਂ ਬਾਹਰ ਆਇਆ ਜੀ ਤਾਂ ਮੈਨੂੰ ਮੋਟਰਸਾਈਕਲ ਉੱਥੇ ਨਹੀਂ ਮਿਲਿਆ ਜੀ। ਅਤੇ ਮੈਂ ਸਰ ਤੋਂ ਕੈਮਰੇ ਚੈੱਕ ਕਰਵਾਈ ਅਤੇ ਉੱਥੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ, ਚੋਰ ਲੈ ਗਏ ਇੱਥੋਂ। 11 ਤੋਂ 11:30 ਦੇ ਵਿੱਚ ਮੋਟਰਸਾਈਕਲ ਲੈ ਗਏ ਜੀ ਚੋਰ ਜੀ। ਮੂੰਹ ਬੰਨ੍ਹਿਆ ਹੋਇਆ ਸੀਗਾ ਜੀ ਅਤੇ ਪਰਨਾ ਵਰਨਾ ਬੰਨ੍ਹਿਆ ਹੋਇਆ ਸੀ, ਸਾਰੇ ਕੱਪੜੇ ਕਵਰ ਸੀ ਉਹਦੇ।
ਕੋਈ ਬੰਦੇ ਦੀ ਪਛਾਣ ਆਈ?
ਨਾ, ਕੋਈ ਪਛਾਣ ਨਹੀਂ ਆਈ ਉਹਦੀ ਜੀ।
ਅੱਗੇ?
ਅਤੇ ਅਸੀਂ ਥਾਣੇ ਵੀ ਦਰਖਾਸਤ ਦੇ ਕੇ ਆਏ ਹਾਂ ਜੀ ਅਤੇ ਇੱਧਰ ਉੱਧਰ ਦੀ ਭਾਲ ਕਰੀ ਹੈ ਜੀ ਬੰਦੇ ਦੀ, ਪਰ ਉਹਦੀ ਕੋਈ ਸੁੱਘ ਨਹੀਂ ਮਿਲੀ। ਸਾਡੀ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਡੇ ਮੋਟਰਸਾਈਕਲ ਦੀ ਵੱਧ ਜਲਦ ਤੋਂ ਜਲਦ ਭਾਲ ਕਰੀ ਜਾਵੇ ਜੀ।
ਜੀ ਨਮਸਕਾਰ ਜੀ, ਮੈਂ ਰੋਹਿਤ ਕੁਮਾਰ, ਡਾਇਰੈਕਟਰ ਸਕਸੈਸ ਪੁਆਇੰਟ ਬੁਢਲਾਡਾ। ਇਹ ਬੱਚਾ ਬਲਕਾਰ ਸਿੰਘ ਸਾਡੇ ਕੋਲੇ ਬੋਹਾ ਤੋਂ ਪੜ੍ਹਨ ਆਉਂਦਾ ਔਰ ਇਸ ਦਾ ਕੱਲ੍ਹ 28 ਅਪ੍ਰੈਲ ਨੂੰ ਬਾਈਕ ਚੱਕਿਆ ਗਿਆ, ਜਿਸ ਦੀ ਕਿ ਅਸੀਂ ਕੈਮਰੇ 'ਚ ਵੀ ਦੇਖਿਆ ਕਿ ਇੱਕ ਜੋ ਇੱਕ ਚੋਰ ਹੈ, ਉਹ ਕੈਮਰੇ 'ਚ ਫੋਟੋ ਆਈ ਹੈ, ਜਿਹਦਾ ਕਿ ਪੂਰਾ ਪੂਰਾ ਮੂੰਹ ਲਪੇਟਿਆ ਹੋਇਆ ਔਰ ਉਹਦੀ ਕੋਈ ਪਹਿਚਾਣ ਨਹੀਂ ਆ ਸਕੀ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਏ ਦਿਨ ਜੋ ਆਪਣੇ ਬੁਢਲਾਡਾ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਤਾਂ ਇਹਨਾਂ ਨੂੰ ਰੋਕਣ ਦੇ ਲਈ ਜ਼ਰੂਰ ਇਹਨਾਂ 'ਤੇ ਸ਼ਿਕੰਜਾ ਕੱਸਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਨਾ ਹੋਣ।
ਪਹਿਲਾਂ ਵੀ ਕੋਈ ਚੱਕਿਆ ਗਿਆ ਜੀ?
ਪਹਿਲਾਂ ਲਾਸਟ ਈਅਰ ਇੱਕ ਬੱਚੇ ਦਾ ਚੱਕਿਆ ਗਿਆ ਸੀ, ਉਸ ਸਮੇਂ ਕੈਮਰਾ ਨਹੀਂ ਲੱਗਿਆ ਹੋਇਆ ਸੀ ਤਾਂ ਨਹੀਂ ਪਹਿਚਾਣ 'ਚ ਆਇਆ, ਤਾਂ ਉਹ ਕੈਮਰੇ ਦੀ ਗ੍ਰਿਫਤ 'ਚ ਨਹੀਂ ਆਇਆ ਸੀ ਜੀ ਉਹ।
ਭਾਲ ਹੋਈ ਜੀ ਉਹਦੀ ਮੋਟਰ?
ਨਹੀਂ, ਉਹਦੀ ਕੋਈ ਭਾਲ ਨਹੀਂ ਹੋਈ ਜੀ।
ਅੱਛਾ, ਹੋਈ।